ਰਣਜੀਤ ਸਿੰਘ ਹਠੂਰ ਦੀ ਕਵਿਤਾ ਅਧਿਆਪਕ ਜੀ। ਰੋਜ਼ ਅਸਾਂ ਨੂੰ ਚਾਵਾਂ ਨਾਲ ਪੜ੍ਹਾਉਂਦੇ ਨੇ ਅਧਿਆਪਕ ਜੀ, ਨਵੀਂ ਰੌਸ਼ਨੀ ਨਵੇਂ ਵਿਚਾਰ ਸਿਖਾਉਂਦੇ ਨੇ ਅਧਿਆਪਕ ਜੀ। ਮੋਮਬੱਤੀ ਦੇ ਵਾਂਗੂ ਬਲ ਕੇ ਸਾਨੂੰ ਚਾਨਣ ਕਰਦੇ ਨੇ, ਮੰਜ਼ਿਲਾਂ ਤੱਕ ਪਹੁੰਚਾਵਣ ਦੇ ਲਈ ਸਾਡੀ ਉਂਗਲੀ ਫੜਦੇ ਨੇ। ਦੀਵੇ ਤੋਂ ਸੂਰਜ ਤੱਕ ਸਫ਼ਰ ਕਰਾਉਂਦੇ ਨੇ ਅਧਿਆਪਕ ਜੀ, ਰੋਜ਼ ਅਸਾਂ ਨੂੰ ਚਾਵਾਂ ਨਾਲ ਪੜ੍ਹਾਉਂਦੇ ਨੇ ਅਧਿਆਪਕ ਜੀ, ਨਵੀਂ ਰੌਸ਼ਨੀ ਨਵੇਂ ਵਿਚਾਰ ਸਿਖਾਉਂਦੇ ਨੇ ਅਧਿਆਪਕ ਜੀ। ਵੱਡਿਆਂ ਦਾ ਸਤਿਕਾਰ ਕਰੋ ਤੇ ਛੋਟਿਆਂ ਨਾਲ ਪਿਆਰ ਕਰੋ, ਨਾਲ ਮੁਸ਼ਕਲਾਂ ਲੜਨੇ ਦੇ ਲਈ ਆਪਣਾ ਆਪ ਤਿਆਰ ਕਰੋ। ਮਿੱਠ ਬੋਲੜਾ ਆਗਿਆਕਾਰ ਬਣਾਉਂਦੇ ਨੇ ਅਧਿਆਪਕ ਜੀ, ਰੋਜ਼ ਅਸਾਂ ਨੂੰ ਚਾਵਾਂ ਨਾਲ ਪੜ੍ਹਾਉਂਦੇ ਨੇ ਅਧਿਆਪਕ ਜੀ, ਨਵੀਂ ਰੌਸ਼ਨੀ ਨਵੇਂ ਵਿਚਾਰ ਸਿਖਾਉਂਦੇ ਨੇ ਅਧਿਆਪਕ ਜੀ। ਨਵੀਆਂ ਖੋਜਾਂ ਨਵੀਆਂ ਗੱਲਾਂ ਵਿੱਚ ਕਿਤਾਬਾਂ ਪੜ੍ਹਦੇ ਨੇ, ਵਿੱਦਿਆ ਦੇ ਮੰਦਰ ਵਿੱਚ ਆ ਕੇ ਬੱਚਿਆਂ ਦੀ ਕਿਸਮਤ ਘੜਦੇ ਨੇ। ਸਾਡੇ ਮਨਾਂ 'ਚ ਚੰਗੇ ਸੁਪਨੇ ਸਜਾਉਂਦੇ ਨੇ ਅਧਿਆਪਕ ਜੀ, ਰੋਜ਼ ਅਸਾਂ ਨੂੰ ਚਾਵਾਂ ਨਾਲ ਪੜ੍ਹਾਉਂਦੇ ਨੇ ਅਧਿਆਪਕ ਜੀ, ਨਵੀਂ ਰੌਸ਼ਨੀ ਨਵੇਂ ਵਿਚਾਰ ਸਿਖਾਉਂਦੇ ਨੇ ਅਧਿਆਪਕ ਜੀ। ਧੰਨਵਾਦ।